ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਵੇਂ ਤੁਹਾਨੂੰ ਪਤਾ ਹੈ, ਕੱਲ ਹੋਲੇ ਮਹੱਲੇ ਦਾ ਪਵਿੱਤਰ ਦਿਹਾੜਾ ਸਿੱਖ ਜਗਤ ਦੇ ਵਿੱਚ ਮਨਾਇਆ ਜਾ ਰਿਹਾ ਹੈ ਜੀ। ਇਸ ਦਿਹਾੜੇ ਨੂੰ ਬਹੁਤ ਹੀ ਪਵਿੱਤਰਤਾ ਦੇ ਨਾਲ ਮਨਾਇਆ ਜਾਂਦਾ ਹੈ ਤੇ ਜੇਕਰ ਅਸੀਂ ਇਸ ਦਿਨ ਇੱਕ ਮੁੱਠੀ ਆਟੇ ਦੀ ਦਾ ਉਪਾਅ ਕਰ ਲੈਂਦੇ ਹਾਂ ਤਾਂ ਸਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਅੱਜ ਅਸੀਂ ਗੱਲ ਕਰਨੀ ਹੈ ਆਟੇ ਦੀ ਇੱਕ ਮੁੱਠੀ ਦੇ ਬਾਰੇ ਕਿ ਕਿਵੇਂ ਆਟੇ ਦੀ ਇੱਕ ਮੁੱਠੀ ਵੀ ਸਾਡੀ ਕਿਸਮਤ ਬਦਲ ਸਕਦੀ ਹੈ। ਅਨਾਜ ਦੇ ਦਾਣੇ ਸਾਡੇ ਲੇਖਾਂ ਨੂੰ ਹੀ ਬਦਲ ਦੇਣਗੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਦੱਸਾਂਗੇ ਕਿਵੇਂ ਇੱਕ ਸੰਤ ਫਕੀਰ ਜੀ ਜੁਗਤ ਦੱਸਦੇ ਹਨ ਕਿ ਆਪਾਂ ਕਿਵੇਂ ਅਮੀਰ ਬਣ ਸਕਦੇ ਹਾਂ। ਜੇ ਆਪਾਂ ਵੀ ਉਸ ਜੁਗਤ ਨੂੰ ਅਪਣਾ ਲੈਂਦੇ ਹਾਂ ਤਾਂ ਸਾਡਾ ਵੀ ਭਲਾ ਹੋ ਜਾਂਦਾ ਹੈ। ਇਸ ਲਈ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਜਦੋਂ ਅਸੀਂ ਸੁਣਦੇ ਹਾਂ ਤੇ ਸਾਨੂੰ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਲਈ ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਸੁਣਿਆ ਕਰੋ। ਸਾਧ ਸੰਗਤ ਜੀ ਆਖਦੇ ਹਨ, ਇੱਕ ਭਿਖਾਰੀ ਸੀ ਤੇ ਰੋਜ਼ ਹੀ ਭੀਖ ਮੰਗਣ ਦੇ ਲਈ ਸਾਰਾ ਦਿਨ ਮੰਗਦਾ ਤੇ ਸ਼ਾਮ ਨੂੰ ਜਦੋਂ ਘਰ ਆਉਂਦਾ ਤੇ ਸੌਣ ਲੱਗਦਾ ਤਾਂ ਰੱਬ ਨਾਲ ਬੜੇ ਹੀ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦਾ ਸੀ। ਰੱਬਾ, ਤੂੰ ਮੇਰੀ ਕਿਸਮਤ ਕਦੋਂ ਬਦਲੇਂਗਾ? ਕਦੋਂ ਇਹ ਭੀਖ ਮੰਗਣ ਵਾਲਾ ਕੌਲਾ ਮੇਰੇ ਹੱਥੋਂ ਛਡਾਵੇਂਗਾ? ਉਹ ਤਾਂ ਮੇਰੀ ਉਮਰ ਵੀ ਹੁਣ ਥੋੜ੍ਹੀ ਰਹਿ ਚੁੱਕੀ ਹੈ। ਰੱਬਾ, ਸਾਰਾ ਦਿਨ ਮੈਂ ਤੇਰਾ ਨਾਮ ਜਪਦਾ ਹਾਂ, ਕਦੋਂ ਮੇਰੇ ਲੇਖਾਂ ਦੇ ਵਿੱਚ ਸੁੱਖ ਆਵੇਗਾ? ਲੋਕਾਂ ਦੀ ਕਿਸਮਤ ਵਿੱਚ ਤੂੰ ਕਿੰਨਾ ਕੁਝ ਲਿਖਿਆ ਹੈ। ਮੇਰੀ ਸਾਰੀ ਹੀ ਉਮਰ ਭੀਖ ਮੰਗਦਿਆਂ ਹੀ ਲੰਘ ਗਈ ਹੈ। ਤੂੰ ਮੇਰੇ ਤੇ ਕਦੋਂ ਮਿਹਰਬਾਨ ਹੋ ਜਾਵੇਂਗਾ? ਮੈਂ ਤੇਰਾ ਕੀ ਮਾੜਾ ਕੀਤਾ ਹੈ? ਤਾਂ ਸਾਧ ਸੰਗਤ ਜੀ, ਉਹ ਕਹਿੰਦਾ ਹੈ ਕਿ ਤੇਰਾ ਮੈਂ ਕੀ ਮਾੜਾ ਕੀਤਾ ਹੈ, ਤੂੰ ਮੇਰੀ ਕਦੋਂ ਸੁਣੇਗਾ? ਮੈਂ ਤਾਂ ਦੋ ਦਿਨ ਰੋਟੀਆਂ ਜੋਗਾ ਹੀ ਹਾਂ। ਮੇਰੇ ਭਾਂਡੇ ਵਿੱਚੋਂ ਜੋ ਵੀ ਨਿਕਲਦਾ ਹੈ, ਰੱਬਾ ਮੇਰੇ ਤੇ ਕਿਰਪਾ ਕਰ ਦੇ, ਮੈਂ ਤੇਰੇ ਨਾਲ ਫਿਰ ਕਦੇ ਵੀ ਗਿਲੇ ਸ਼ਿਕਵੇ ਨਹੀਂ ਕਰਾਂਗਾ। ਤਾਂ ਸਾਧ ਸੰਗਤ ਜੀ, ਉਹ ਇੱਦਾਂ ਦੀਆਂ ਗੱਲਾਂ ਪਰਮਾਤਮਾ ਨਾਲ ਕਰਦਾ ਰਹਿੰਦਾ। ਉਹ ਗਿਲੇ ਸ਼ਿਕਵੇ ਕਰਦਾ ਕਰਦਾ ਹੀ ਜਦੋਂ ਫਿਰ ਉਸ ਨੂੰ ਨੀਂਦ ਆ ਜਾਂਦੀ ਤਾਂ ਉਹ ਸੌਂ ਜਾਂਦਾ। ਰਾਤ ਨੂੰ ਭਗਵਾਨ ਜੀ ਦੇ ਉਸ ਨੂੰ ਦਰਸ਼ਨ ਹੁੰਦੇ ਹਨ ਤੇ ਭਗਵਾਨ ਜੀ ਉਸ ਨੂੰ ਆਖਦੇ ਹਨ ਜੀ ਕਿ ਉੱਠ ਭਲਿਆ ਪੁਰਖਾ, ਤੂੰ ਮੈਨੂੰ ਬੜੇ ਰੋਜ਼ ਹੀ ਉਲਾਂਭੇ ਦਿੰਦਾ ਹੈ, ਤੂੰ ਬੜੇ ਹੀ ਮੇਰੇ ਨਾਲ ਗਿਲੇ ਸ਼ਿਕਵੇ ਕਰਦਾ ਰਹਿੰਦਾ ਹੈ। ਹੁਣ ਉੱਠ ਤੇ ਗੱਲ ਸੁਣ, ਕੱਲ੍ਹ ਨੂੰ ਮੈਂ ਤੇਰੀ ਕਿਸਮਤ ਬਦਲਣ ਵਾਲਾ ਹਾਂ, ਕਿਉਂਕਿ ਤੂੰ ਰੋਜ਼ ਹੀ ਮੈਨੂੰ ਉਲਾਂਭੇ ਦਿੰਦਾ ਹਾਂ।
ਤੂੰ ਮੇਰਾ ਨਾਮ ਜਪਦਾ ਹੈ, ਇਸ ਲਈ ਮੈਂ ਤੇਰੀ ਕਿਸਮਤ ਬਦਲਣ ਜਾ ਰਿਹਾ ਹਾਂ, ਪਰ ਮੈਂ ਤੈਨੂੰ ਇੱਕ ਮੌਕਾ ਦੇਵਾਂਗਾ। ਹੁਣ ਉਹ ਮੌਕਾ ਸਾਂਭਣ ਦੇ ਲਈ ਤੂੰ ਤਿਆਰ ਹੋ ਜਾ। ਮੈਂ ਤੈਨੂੰ ਸੁਚੇਤ ਕਰ ਦਿੱਤਾ ਹੈ, ਕੱਲ੍ਹ ਸਾਰੇ ਹੀ ਦਿਨ ਦੇ ਵਿੱਚ ਕਿਸੇ ਵੇਲੇ ਵੀ ਤੇਰੀ ਕਿਸਮਤ ਬਦਲ ਸਕਦੀ ਹੈ। ਤੇ ਭਗਵਾਨ ਜੀ ਇਹ ਗੱਲ ਕਹਿ ਕੇ ਉੱਥੋਂ ਅਲੋਪ ਹੋ ਜਾਂਦੇ ਹਨ। ਭਿਖਾਰੀ ਸਵੇਰੇ ਉੱਠਿਆ ਤੇ ਬੜਾ ਹੀ ਖੁਸ਼ ਕਿ ਰਾਤ ਮੈਨੂੰ ਪਰਮਾਤਮਾ ਦੇ ਦਰਸ਼ਨ ਹੋਏ ਹਨ। ਉਸਨੇ ਇਹ ਗੱਲ ਆਪਣੀ ਪਤਨੀ ਨੂੰ ਵੀ ਦੱਸੀ, ਅੱਜ ਆਪਣੀ ਕਿਸਮਤ ਬਦਲ ਜਾਣੀ ਹੈ, ਪਰ ਮੌਕਾ ਆਪਾਂ ਨੂੰ ਹੀ ਸਾਂਭਣਾ ਪੈਣਾ ਹੈ। ਪਰਮਾਤਮਾ ਨੇ ਸਾਨੂੰ ਮੌਕਾ ਦੇਣਾ ਹੈ, ਇਸ ਲਈ ਮੈਂ ਤੈਨੂੰ ਸੂਚਿਤ ਕਰ ਦਿੰਦਾ ਹਾਂ। ਤੇ ਉਹ ਆਖਣ ਲੱਗੀ ਕਿ ਤੁਸੀਂ ਵੀ ਧਿਆਨ ਰੱਖਿਓ, ਇਸ ਗੱਲ ਦਾ ਮੌਕਾ ਕਦੇ ਖੁੰਝਣ ਨਾ ਦਿਓ। ਉਹ ਭਿਖਾਰੀ ਆਪਣੀ ਪਤਨੀ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਅੱਜ ਫਿਰ ਮੰਗਣ ਦੇ ਲਈ ਤੁਰ ਪਿਆ। ਘਰੋਂ ਭੀਖ ਵਾਲੇ ਕੌਲੇ ਦੇ ਵਿੱਚ ਉਸਨੇ ਕੁਝ ਦਾਣੇ ਪਾ ਲਏ ਤੇ ਇੱਕ ਮੁੱਠ ਅਨਾਜ ਦੀ ਪਾ ਲਈ, ਕਿਉਂਕਿ ਭਿਖਾਰੀ ਜਦੋਂ ਮੰਗਣ ਜਾਂਦੇ ਹਨ ਤਾਂ ਖਾਲੀ ਕੌਲਾ ਨਹੀਂ ਲੈ ਕੇ ਜਾਂਦੇ, ਘਰ ਤੋਂ ਹੀ ਅਨਾਜ ਦੀ ਮੁੱਠ ਪਾ ਕੇ ਹੀ ਤੁਰਦੇ ਹਨ। ਜਦੋਂ ਰਸਤੇ ਵਿੱਚ ਭਿਖਾਰੀ ਆ ਗਿਆ ਤਾਂ ਭਿਖਾਰੀ ਦੇ ਕੋਲ ਇੱਕ ਸੰਤ ਫਕੀਰ ਜੀ ਆਉਂਦੇ ਹਨ ਤੇ ਆਖਣ ਲੱਗੇ, ਭਲਿਆ ਪੁਰਖਾ, ਸਾਨੂੰ ਕੁਝ ਦਾਨ ਵਿੱਚ ਦੇ ਦੇ। ਤਾਂ ਇਹ ਭਿਖਾਰੀ ਇੱਕਦਮ ਉਹਨਾਂ ਨੂੰ ਭੜਕ ਕੇ ਬੋਲਦਾ ਹੈ ਕਿ ਮੇਰੇ ਕੋਲ ਤਾਂ ਆਪ ਇਹੀ ਕੁਝ ਹੈ, ਆਪ ਵੀ ਕੁਝ ਨਹੀਂ, ਮੈਂ ਤੈਨੂੰ ਕੀ ਦੇ ਦਿਆਂ? ਤਾਂ ਸੰਤ ਫਕੀਰ ਜੀ ਆਖਦੇ ਹਨ, ਭਾਵੇਂ ਇੱਕ ਮੁੱਠ ਹੀ ਦਾਨ ਵਿੱਚ ਦੇ, ਪਰ ਭਗਤਾ ਤੇਰਾ ਰੱਬ ਫਿਰ ਤੇਰਾ ਵੇਖੀਂ ਭਲਾ ਕਰ ਦੇਵੇਗਾ। ਵਾਰ-ਵਾਰ ਸੰਤ ਫਕੀਰ ਜੀ ਨੇ ਇਹ ਰੱਬ ਦਾ ਭਲਾ ਤੇਰਾ ਕਰੇਗਾ, ਇਹੀ ਗੱਲ ਉਸਨੂੰ ਕਹਿੰਦੇ ਰਹੇ। ਭਿਖਾਰੀ ਨੂੰ ਕੁਝ ਵੀ ਸਮਝ ਨਾ ਆਇਆ ਤੇ ਸੋਚਣ ਲੱਗਿਆ, ਇਸਨੇ ਮੇਰਾ ਇਸ ਤਰ੍ਹਾਂ ਖਹਿੜਾ ਨਹੀਂ ਛੱਡਣਾ। ਇਸ ਲਈ ਉਸਨੇ ਆਪਣੇ ਕੌਲੇ ਦੇ ਵਿੱਚੋਂ ਇੱਕ ਦਾਣਾ ਚੁੱਕਿਆ ਤੇ ਫਕੀਰ ਦੇ ਕੌਲੇ ਵਿੱਚ ਪਾ ਦਿੱਤਾ। ਸੰਤ ਫਕੀਰ ਜੀ ਕਹਿੰਦੇ, ਰੱਬ ਤੇਰਾ ਭਲਾ ਕਰੇ। ਇਹ ਕਹਿ ਕੇ ਉੱਥੋਂ ਚਲੇ ਜਾਂਦੇ ਹਨ। ਸਾਰਾ ਦਿਨ ਬੀਤ ਗਿਆ ਤੇ ਭਿਖਾਰੀ ਮੰਗਦਾ ਰਿਹਾ। ਸ਼ਾਮ ਨੂੰ ਘਰ ਆਉਂਦਾ ਹੈ ਤੇ ਉਸੇ ਹੀ ਤਰ੍ਹਾਂ ਜੋ ਮਾੜਾ ਮੋਟਾ ਉਸਦੇ ਘਰ ਵਿੱਚ ਸੀ, ਉਸਦੀ ਪਤਨੀ ਨੇ ਬਣਾਇਆ, ਖਾਧਾ ਤੇ ਸੌਂ ਗਏ। ਤੇ ਪਰ ਬੜੇ ਹੀ ਪਰੇਸ਼ਾਨ ਸੀ ਕਿ ਆਸ ਬੜੀ ਸੀ ਅੱਜ ਸਾਡੀ ਕਿਸਮਤ ਬਦਲ ਜਾਵੇਗੀ, ਪਰ ਮਿਲਿਆ ਕੁਝ ਨਹੀਂ। ਜਦੋਂ ਸੁੱਤਾ ਸੀ ਤਾਂ ਪਰਮਾਤਮਾ ਨੇ ਫਿਰ ਦਰਸ਼ਨ ਦਿੱਤੇ। ਫਿਰ ਗਿਲੇ ਸ਼ਿਕਵੇ ਕਰਨ ਲੱਗਾ, ਰੱਬਾ ਤੂੰ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਅੱਜ ਤੇਰੀ ਕਿਸਮਤ ਬਦਲ ਦੇਵਾਂਗਾ, ਅੱਜ ਤੈਨੂੰ ਮੈਂ ਮੌਕਾ ਦੇਵਾਂਗਾ। ਤੂੰ ਤਾਂ ਕਿਹਾ ਸੀ ਅੱਜ ਤੈਨੂੰ ਮੌਕਾ ਮਿਲ ਜਾਵੇਗਾ ਤੇਰੇ ਸਾਰੇ ਹੀ ਦੁੱਖ ਦੂਰ ਕਰਨ ਦਾ। ਭਿਖਾਰੀ ਰੱਬ ਨੂੰ ਕਹਿੰਦਾ ਰਿਹਾ, ਪਰ ਮੈਨੂੰ ਤਾਂ ਅੱਜ ਕੋਈ ਮੌਕਾ ਹੀ ਨਾ ਮਿਲਿਆ। ਜਦੋਂ ਉਹ ਇਸ ਤਰ੍ਹਾਂ ਕਹਿੰਦਾ ਹੈ ਤਾਂ ਭਗਵਾਨ ਜੀ ਆਖਦੇ ਹਨ, ਜਦੋਂ ਮੈਂ ਖੁਦ ਤੇਰੇ ਕੋਲ ਰੂਪ ਧਾਰ ਕੇ ਤੇਰੀ ਕਿਸਮਤ ਬਦਲਣ ਲਈ ਆਇਆ ਸੀ, ਪਰ ਤੇਰੇ ਤੋਂ ਉਹ ਮੌਕਾ ਸਾਂਭਿਆ ਨਹੀਂ ਗਿਆ, ਕਿਉਂਕਿ ਇਹਨਾਂ ਹੱਥਾਂ ਦੇ ਨਾਲ ਕੀਤਾ ਦਾਨ ਹੀ ਸਾਨੂੰ ਦੁੱਗਣਾ ਤੇ ਚੌਗੁਣਾ ਹੋ ਕੇ ਮਿਲ ਜਾਂਦਾ ਹੈ।
ਤੇ ਤੂੰ ਆਪਣੀ ਮਾੜੀ ਨੀਅਤ ਦੀ ਪ੍ਰਵਿਰਤੀ ਰੱਖੀ, ਇੱਕ ਦਾਣਾ ਮੇਰੇ ਭਾਂਡੇ ਵਿੱਚ ਪਾਇਆ, ਇਸ ਲਈ ਉਸ ਦੇ ਬਦਲੇ ਜਿੰਨੀ ਤੇਰੀ ਕਿਸਮਤ ਬਦਲਣੀ ਸੀ ਉਹ ਮੈਂ ਬਦਲ ਦਿੱਤੀ। ਜਾਂ ਤਾਂ ਆਪਣੇ ਅਨਾਜ ਵਾਲੇ ਥੈਲੇ ਵਿੱਚ ਵੇਖ। ਉਹ ਇੱਕਦਮ ਆਪਣੇ ਅਨਾਜ ਵਾਲੇ ਥੈਲੇ ਨੂੰ ਚੁੱਕਦਾ ਹੈ। ਜਦੋਂ ਅਨਾਜ ਵਾਲਾ ਥੈਲਾ ਵੇਖਦਾ ਹੈ ਤਾਂ ਸਾਰਾ ਹੀ ਆਟੇ ਦੇ ਦਾਣੇ ਦੇ ਵਿੱਚੋਂ ਇੱਕ ਦਾਣਾ ਅਲੱਗ ਹੀ ਚਮਕ ਰਿਹਾ ਸੀ, ਕਿਉਂਕਿ ਉਹ ਦਾਣਾ ਸੋਨੇ ਦਾ ਸੀ। ਸਮਝ ਆਈ ਕਿ ਜੇ ਮੈਂ ਖੁੱਲ੍ਹਾ ਦਾਨ ਕੀਤਾ ਹੁੰਦਾ ਤਾਂ ਇਹ ਸਾਰਾ ਅਨਾਜ ਸੋਨੇ ਦਾ ਬਣ ਜਾਣਾ ਸੀ। ਤੇ ਹੱਥ ਮਾਰਦਾ ਹੈ ਕਿ ਮੈਂ ਆਪਣੀ ਕਿਸਮਤ ਆਪ ਹੀ ਮਾੜੀ ਕਰ ਲਈ ਹੈ। ਤੇ ਸਾਧ ਸੰਗਤ ਜੀ, ਇਸ ਗਾਥਾ ਨੂੰ ਸੁਣਾਉਣ ਦਾ ਮਕਸਦ ਵੀ ਇਹੀ ਸੀ ਕਿ ਪਰਮਾਤਮਾ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਬੜੇ ਮੌਕੇ ਦਿੰਦੇ ਹਨ ਆਪਣੀ ਕਿਸਮਤ ਬਦਲਣ ਦੇ, ਕਿਉਂਕਿ ਇਹ ਸਭ ਸਾਡੇ ਹੱਥ ਵਿੱਚ ਹੁੰਦਾ ਹੈ। ਜਿੰਨਾ ਵੀ ਅਸੀਂ ਕਿਸੇ ਦਾ ਭਲਾ ਕਰਾਂਗੇ, ਓਨਾ ਹੀ ਦੁੱਗਣਾ ਤੇ ਚੌਗੁਣਾ ਸਾਡਾ ਭਲਾ ਹੋ ਜਾਵੇਗਾ। ਅਸੀਂ ਇੰਨੇ ਲਾਲਚੀ ਹੋ ਚੁੱਕੇ ਹਾਂ, ਸਾਡੇ ਜੋੜਨ ਦੇ ਨਾਲ ਹੀ ਸਭ ਜੁੜ ਜਾਵੇਗਾ। ਇਸ ਲਈ ਕਿਸੇ ਲਾਭ, ਕਿਸੇ ਦਾ ਭਲਾ ਕਰਨ ਦੇ ਲਈ ਅਸੀਂ ਖੁਸ਼ੀ ਜੋੜਨ ਤੇ ਲੱਗੇ ਹੋਏ ਹਾਂ। ਸਾਧ ਸੰਗਤ ਜੀ, ਸਾਡੀਆਂ ਪੁਰਾਣੀਆਂ ਬਜ਼ੁਰਗ ਬੀਬੀਆਂ ਦੀ ਭਾਵਨਾ ਬੜੀ ਨੇਕ ਹੁੰਦੀ ਸੀ। ਉਹ ਜਦੋਂ ਵੀ ਘਰ ਪ੍ਰਸ਼ਾਦ ਦਾ ਤਿਆਰ ਕਰਦੀਆਂ ਸਨ ਤਾਂ ਹਮੇਸ਼ਾ ਇੱਕ ਮੁੱਠ ਆਟਾ ਵੱਧ ਪਾਉਂਦੀਆਂ ਸਨ, ਇੱਕ ਮੁੱਠ ਦਾਲ ਵੀ ਵੱਧ ਪਾਉਂਦੀਆਂ ਸਨ ਤੇ ਇੱਕ ਮੁੱਠ ਚੌਲਾਂ ਦੀ ਵੀ ਵੱਧ ਪਾ ਕੇ ਹੀ ਬਣਾਉਂਦੀਆਂ ਸਨ, ਕਿਉਂਕਿ ਉਹ ਬਰਕਤ ਤੇ ਵਾਧੇ ਦੀ ਭਾਵਨਾ ਨੂੰ ਆਪਣੇ ਅੰਦਰ ਰੱਖਦੀਆਂ ਸਨ ਕਿ ਜੇ ਸਾਡੇ ਘਰ ਕੋਈ ਰਾਹਗੀਰ ਆ ਜਾਵੇ, ਅਚਾਨਕ ਹੀ ਕੋਈ ਭੈਣ ਭਰਾ ਆ ਜਾਵੇ ਤੇ ਸਾਡੇ ਘਰ ਵਿੱਚ ਕੁਝ ਨਾ ਕੁਝ ਤਾਂ ਬਣਿਆ ਹੀ ਹੋਵੇਗਾ। ਸਾਡੇ ਘਰ ਜੇ ਕੋਈ ਸੰਤ ਫਕੀਰ ਹੀ ਆ ਜਾਵੇ ਜਾਂ ਕੋਈ ਅਚਾਨਕ ਕੋਈ ਭੁੱਖਾ ਆ ਜਾਵੇ ਤਾਂ ਉਹ ਭੁੱਖਾ ਨਾ ਜਾਵੇ, ਉਸ ਨੂੰ ਪ੍ਰਸ਼ਾਦਾ ਪਾਣੀ ਖਵਾ ਕੇ ਤੇ ਖਿੜੇ ਮੱਥੇ ਹੀ ਭੇਜਦੀਆਂ ਸਨ। ਹਮੇਸ਼ਾ ਹੀ ਜੇਕਰ ਕੋਈ ਪ੍ਰਸ਼ਾਦਾ ਪਾਣੀ ਵੱਧ ਜਾਂਦਾ ਹੈ, ਫਿਰ ਉਹਨਾਂ ਨੇ ਪਹਿਲਾਂ ਹੀ ਵੱਧ ਬਣਾਉਣਾ ਤੇ ਜਾਨਵਰਾਂ ਨੂੰ ਵੀ ਪ੍ਰਸ਼ਾਦਾ ਪਾਣੀ ਪਾ ਦੇਣਾ। ਚੰਗੀ ਭਾਵਨਾ ਦੇ ਨਾਲ ਉਹਨਾਂ ਦਾ ਆਪਣਾ ਵੀ ਭਲਾ ਹੁੰਦਾ ਸੀ, ਘਰ ਦੇ ਵਿੱਚੋਂ ਤਿਲ ਫੁੱਲ ਵੀ ਲੇਖੇ ਲੱਗ ਜਾਂਦਾ ਸੀ ਤੇ ਹੱਥਾਂ ਦੇ ਨਾਲ ਕੀਤਾ ਦਾਨ ਬਰਕਤ ਦਾ ਰੂਪ ਧਾਰਨ ਕਰ ਲੈਂਦਾ ਸੀ। ਇਸ ਲਈ ਜੇਕਰ ਵਾਹਿਗੁਰੂ ਜੀ ਨੇ ਸਾਨੂੰ ਸਮਰੱਥ ਬਣਾਇਆ ਹੈ ਤਾਂ ਇਹਨਾਂ ਹੱਥਾਂ ਦੇ ਨਾਲ ਦਾਨ ਪੁੰਨ ਜ਼ਰੂਰ ਕਰਿਆ ਕਰੋ, ਕਿਉਂਕਿ ਕੀਤਾ ਹੋਇਆ ਦਾਨ ਪੁੰਨ ਹੀ ਸਾਨੂੰ ਕਈ ਗੁਣਾ ਵੱਧ ਹੋ ਕੇ ਬਰਕਤ ਦੇ ਰੂਪ ਵਿੱਚ ਮਿਲ ਜਾਂਦਾ ਹੈ। ਵਾਹਿਗੁਰੂ ਜੀ ਦੀ ਬਰਕਤ ਹਮੇਸ਼ਾ ਸਾਡੇ ਨਾਲ ਬਣ ਜਾਂਦੀ ਹੈ, ਬਖਸ਼ਿਸ਼ ਹੋ ਜਾਂਦੀ ਹੈ। ਤਾਂ ਸੇਵਾ ਸਿਮਰਨ ਦੋ ਚੀਜ਼ਾਂ ਜਿਹੜੀਆਂ ਸਾਨੂੰ ਬੜੀਆਂ ਜ਼ਰੂਰੀ ਹਨ। ਤੜਕੇ ਉੱਠ ਕੇ ਕੀਤਾ ਸਿਮਰਨ, ਹੱਥਾਂ ਦੇ ਨਾਲ ਦਿੱਤਾ ਹੋਇਆ ਦਾਨ ਸਾਡੀ ਜ਼ਿੰਦਗੀ ਬਦਲ ਦੇਵੇਗਾ, ਸਾਡੀ ਕਿਸਮਤ ਬਦਲਣ ਦੀ ਸਮਰੱਥਾ ਰੱਖਦਾ ਹੈ। ਤਾਂ ਸਾਧ ਸੰਗਤ ਜੀ, ਆਓ ਜੀ ਅੱਜ ਤੋਂ ਹੀ ਅਸੀਂ ਆਪਣੀ ਜ਼ਿੰਦਗੀ ਵਿੱਚ ਪ੍ਰਣ ਕਰ ਲਈਏ ਕਿ ਅਸੀਂ ਦਾਨ ਪੁੰਨ ਵੀ ਕਰਨਾ ਹੈ, ਪਰਮਾਤਮਾ ਦਾ ਨਾਮ ਵੀ ਜਪਣਾ ਹੈ। ਸੋ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।